D5 channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਸ਼ੰਭੂ ਮੋਰਚੇ ਤੋਂ ਇੱਕ ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਕਿਸਾਨ ਰੇਸ਼ਮ ਸਿੰਘ ਵੱਲੋਂ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਉਹਨਾਂ ਕਿਹਾ ਕਿ ਮੈਂ ਸਰਕਾਰ ਦੀ ਨੀਤੀਆਂ ਤੋਂ ਤੰਗ ਆ ਕੇ ਇਹ ਕਦਮ ਚੁੱਕਿਆ।
ਕੋਸ਼ਿਸ਼ ਕੀਤੀ ਗਈ ਹੈ।
ਸਾਡੀ ਕਿਸਾਨ ਆਗੂ sarwansinghpandher ਦੇ ਨਾਲ ਗੱਲਬਾਤ ਹੋਈ ਹੈ, ਜੋ ਕਿ shambhu border ਦੇ ਆਗੂ ਨੇ ਤੇ ਸਾਰੇ ਮੋਰਚੇ ਨੂੰ ਲੀਡ ਕਰ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ।
ਤਾਂ ਕਿੱਥੇ ਕਿਹੜੇ ਜਥੇਬੰਦੀ ਦੇ ਨਾਲ ਸੀ ਤੁਸੀਂ?
ਕਿਸਾਨ ਮਜ਼ਦੂਰ ਕਮੇਟੀ।
ਕਿੱਥੋਂ ਦੇ ਰਹਿਣੇ ਵਾਲੇ?
ਉਹ ਨਗਰ।
ਕਿੰਨੀ ਕੁ ਦੇਰ ਤੋਂ shambhu border ਤੇ ਆ ਰਹੇ ਸਰ?
ਹਾਂ, ਬੜਾ ਚਿਰ ਹੋ ਗਿਆ ਜੀ।
ਕੀ ਖਾਧਾ ਹੁਣ ਫਿਰ?
ਸਰਕਾਰ ਕਾਲੀ ਪੈ।
ਕਿਉਂ ਖਾਧੀ ਆ?
ਮੋਦੀ ਦੀਆਂ ਨੀਤੀਆਂ ਦਾ ਕੋਈ ਹਾਲ ਚੋਂ ਲਿਆ ਸਾਡੇ Dallewal ਦਾ ਵੀ ਬਹੁਤ ਦੇ ਬੁੱਚਾ ਆਨੰਦ ਕਰਕੇ ਮੈਂ
ਕਿੰਨੀ ਉਮਰ ਆ ਸਰ ਤੁਹਾਡੀ?
ਇਹ 45 54 ਦਾ ਜੀ।
ਪੰਧੇਰ ਸਾਹਿਬ, ਬੜੀ ਮੰਦਭਾਗੀ ਖਬਰ ਆਈ ਹੈ ਜੀ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਕਿਸਾਨ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ ਜੀ। ਕੀ ਮਾਮਲਾ ਜੀ ਇਹ?
ਆਹ ਦੇਖੋ, ਆਪਣਾ ਕਿਸਾਨ ਰੇਸ਼ਮ ਸਿੰਘ ਪਿੰਡ ਪਹੂਵਿੰਡ ਸੀਗਾ ਹਾਲੇ ਸਲਫਾਸ ਦੀਆਂ ਗੋਲੀਆਂ ਖਾਧਣ ਦੀ ਪੁਸ਼ਟੀ ਹੋਈ ਆ।
ਜੀ।
ਉਹਨੂੰ ਲੈ ਗਏ ਸੀ ਆਪਾਂ ਇੱਥੇ ਰਾਜਪੁਰੇ, ਰਾਜਪੁਰਿਓਂ ਹੁਣ ਗਾਂਹ ਰਜਿੰਦਰਾ ਹਸਪੀਟਲ ਨੂੰ ਰੈਫਰ ਕਰ ਦਿੱਤਾ ਗਿਆ, ਜੋ ਖਬਰ ਮਿਲ ਰਹੀ ਆ। ਹੁਣ ਐਂਬੂਲੈਂਸ ਲੈ ਕੇ ਜਾਊਗੀ। ਉਹ ਪਹਿਲੋਂ ਵੀ ਸਲਫਾਸ ਕਿਸਾਨ ਨੇ ਖਾਧੀ ਸੀਗੀ, ਉਦੋਂ ਨਹੀਂ ਸੀ ਬਚਿਆ ਹੈਗਾ। ਉਹਦਾ ਕਹਿਣਾ ਵੀ ਜੋ ਸਰਕਾਰ ਸਾਡੀ ਮੰਗਾਂ ਨਹੀਂ ਮੰਨ ਰਹੀ ਜਾਂ ਸਰਕਾਰ ਦੀ ਨੀਤੀ ਪਾਲਿਸੀ ਤੋਂ ਦੁਖੀ ਹੈਗਾ ਵਾ। ਅਜੇ ਮੇਰੇ ਕੋਲ ਇੰਨੀ ਇਨਫੋਰਮੇਸ਼ਨ ਹੈਗੀ ਆ। ਸ਼ੰਭੂ ਤੇ ਸਾਡਾ ਕਿਸਾਨ ਪਿਛਲੇ 8-10 ਦਿਨਾਂ ਤੋਂ ਜਥੇ ਨਾਲ ਆਇਆ ਹੋਇਆ ਸੀਗਾ
ਜੀ। ਪੰਧੇਰ ਸਾਹਿਬ, ਜਦੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸਾਨ ਆਗੂ ਇਕੱਲਾ ਬੈਠਾ ਸੀ ਕਿ ਹੋਰ ਵੀ ਉਹਦੇ ਨਾਲ ਕੋਈ ਬੈਠੇ ਸੀ ਜੀ?
ਮੈਂ ਸਾਰੀ ਜਾਣਕਾਰੀ ਲੈਣਾ। ਉਹ ਕਿਸਾਨ ਤਾਂ ਟਰਾਲੀ 'ਚ ਸੀਗੇ, ਪਹੂਵਿੰਡ ਦੇ ਕਿਸਾਨ ਹੋਰ ਵੀ ਸੀਗੇ ਠੀਕ ਹੈ, ਇਹ ਸਾਰੀ ਡਿਟੇਲਸ ਮੈਂ ਲੈ ਕੇ ਤੁਹਾਡੇ ਨਾਲ ਸਾਂਝੀ ਕਰੂੰਗਾ
ਜੀ। ਜੀ। ਧੰਨਵਾਦ।
ਜਿੱਦਾਂ ਕਿ sarwansinghpandher ਵੱਲੋਂ ਦੱਸਿਆ ਗਿਆ ਕਿ ਰਾਜਪੁਰੇ ਦੇ ਹਸਪਤਾਲ ਵਿੱਚ ਦਾਖਲ ਕੀਤਾ ਸੀ ਤੇ ਪਰ ਉਹਨਾਂ ਨੂੰ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾ ਰਿਹਾ ਹੈ। ਉਹਨੇ ਕਿਹਾ ਕਿ ਸਾਰੇ ਮਾਮਲੇ ਦੀ ਜਾਂਚ ਕਰਕੇ ਮੈਂ ਤੁਹਾਡੇ ਨਾਲ ਮੁੜ ਤੋਂ ਗੱਲਬਾਤ ਕਰਾਂਗਾ ਵੀ ਇਹ ਮਾਮਲਾ ਕੀ ਸੀ, ਉਹਨਾਂ ਦੇ ਨਾਲ ਕੌਣ ਬੈਠੇ ਸੀਗੇ, ਕਿਸਾਨ ਦੇ ਰੋਕਣ ਦੀ ਕੋਸ਼ਿਸ਼ ਕੀਤੀ, ਕੀ ਮਾਮਲਾ ਸੀ, ਉਹ ਤੁਹਾਨੂੰ ਦੱਸਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਕਿਸਾਨ msp ਸਣੇ ਹੋਰ ਕਈ ਮੰਗਾਂ ਨੂੰ ਲੈ ਕੇ ਲਗਾਤਾਰ ਕੇਂਦਰ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ। 13 ਫਰਵਰੀ ਦਾ ਇਹ ਮੋਰਚਾ shambhu border ਹੋ ਗਿਆ, khanauri border ਹੋ ਗਿਆ, ਉੱਥੇ ਕਿਸਾਨ ਬੈਠੇ ਹੋਏ ਨੇ ਤੇ ਦੂਜੇ ਪਾਸੇ jagjit singh dallewal ਦੀ ਸਿਹਤ ਵੀ ਦਿਨ ਪਰ ਦਿਨ ਵਿਗੜਦੀ ਜਾ ਰਹੀ ਆ। ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਅੱਗੇ ਕੀ ਨਵਾਂ ਮੋੜ ਸਾਹਮਣੇ ਆਉਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।